ਤੇ ਜਿਹੜੇ ਆਪਣਾ ਮਾੜੇ ਅਨਸਰ ਨੇ, ਉਹਨਾਂ ਤੇ ਵੀ ਪੂਰੀ ਅੱਖ ਰੱਖ ਰਹੇ ਹਾਂ ਤੇ ਮੋਬਾਈਲ ਫੋਨ ਜਾਂ ਕੋਈ ਹੋਰ ਕੋਈ ਵਸਤੂ ਨਾ ਹੋਏ, ਉਹਦੇ ਬਾਰੇ ਪੂਰੀ ਚੈਕਿੰਗ ਚੱਲ ਰਹੀ ਹੈ ਸਾਡੀ ਜੇਲ੍ਹ ਅਥਾਰਟੀਜ਼ ਨਾਲ ਮਿਲ ਕੇ। ਪੁਲਿਸ ਸਟੇਸ਼ਨ ਦੇ ਏਰੀਆ ਦੇ ਗੁਰੂ ਕੀ ਵਡਾਲੀ ਵਿੱਚ ਅਸੀਂ ਕੈਸੋ ਆਪਰੇਸ਼ਨ ਕੀਤਾ ਹੈ। 53 ਵਹੀਕਲਸ ਅਸੀਂ ਚੈੱਕ ਕੀਤੇ ਹੈ। ਉਸ ਤੋਂ ਇਲਾਵਾ 50 ਤੋਂ ਉੱਪਰ ਅਸੀਂ ਘਰ ਵੀ ਚੈੱਕ ਕੀਤੇ ਹੈ ਤੇ 10 ਬੰਦੇ ਅਸੀਂ ਰਾਉਂਡ ਅਪ ਕੀਤੇ ਹੈ। ਅਸੀਂ 4 ਬੰਦਿਆਂ ਤੇ ਮੁਕੱਦਮਾ ਪਰਚਾ ਦੇਣ ਲੱਗੇ ਹਾਂ, 2 ਪਰਚੇ ਦੇਣ ਲੱਗੇ ਹਾਂ, ਜਿਨ੍ਹਾਂ ਤੋਂ ਸਾਨੂੰ ਹੀਰੋਇਨ ਬਰਾਮਦ ਕੀਤੀ ਹੋਈ ਹੈ। ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਪਰੇਸ਼ਨ ਵਾਰ ਅਗੇਂਸਟ ਗੈਂਗਸਟਰ ਚੱਲ ਰਿਹਾ ਹੈ, ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਅੱਜ ਵੱਖ-ਵੱਖ ਟੀਮਾਂ ਬਣਾ ਕੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜੀਆਂ ਨੇ ਤੇ ਅਸੀਂ ਉੱਥੇ ਪੂਰੀ ਚੈਕਿੰਗ ਕਰਾ ਰਹੇ ਹਾਂ ਤੇ ਜਿਹੜੇ ਆਪਣਾ ਮਾੜੇ ਅਨਸਰ ਨੇ, ਉਹਨਾਂ ਤੇ ਵੀ ਪੂਰੀ ਅੱਖ ਰੱਖ ਰਹੇ ਹਾਂ ਤੇ ਮੋਬਾਈਲ ਫੋਨ ਜਾਂ ਕੋਈ ਹੋਰ ਕੋਈ ਵਸਤੂ ਨਾ ਹੋਏ, ਉਹਦੇ ਬਾਰੇ ਪੂਰੀ ਚੈਕਿੰਗ ਚੱਲ ਰਹੀ ਹੈ ਸਾਡੀ ਜੇਲ੍ਹ ਅਥਾਰਟੀਜ਼ ਨਾਲ ਮਿਲ ਕੇ ਤੇ ਆਪਰੇਸ਼ਨ ਸਾਡਾ ਸ਼ਾਮ ਤੱਕ ਚੱਲਦਾ ਰਹੇਗਾ ਤੇ ਜੋ ਵੀ ਆਊਟਕਮ ਨਿਕਲੇਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਛੇਹਰਟਾ ਪੁਲਿਸ ਸਟੇਸ਼ਨ ਦੇ ਏਰੀਆ ਦੇ ਗੁਰੂ ਕੀ ਵਡਾਲੀ ਵਿੱਚ ਅਸੀਂ ਕੈਸੋ ਆਪਰੇਸ਼ਨ ਕੀਤਾ ਹੈ ਤੇ ਇੱਥੇ ਅਸੀਂ ਆਪਣਾ 53 ਵਹੀਕਲਸ ਅਸੀਂ ਚੈੱਕ ਕੀਤੇ ਹੈ। ਉਸ ਤੋਂ ਇਲਾਵਾ ਅਸੀਂ 50 ਤੋਂ ਉੱਪਰ ਅਸੀਂ ਘਰ ਵੀ ਚੈੱਕ ਕੀਤੇ ਹੈ ਤੇ 10 ਬੰਦੇ ਅਸੀਂ ਰਾਉਂਡ ਅਪ ਕੀਤੇ ਹੈ। ਉਹਨਾਂ ਚੋਂ ਅਸੀਂ 4 ਬੰਦਿਆਂ ਤੇ ਮੁਕੱਦਮਾ ਪਰਚਾ ਦੇਣ ਲੱਗੇ ਹਾਂ, 2 ਪਰਚੇ ਦੇਣ ਲੱਗੇ ਹਾਂ, ਜਿਨ੍ਹਾਂ ਤੋਂ ਸਾਨੂੰ ਹੀਰੋਇਨ ਬਰਾਮਦ ਕੀਤੀ ਹੋਈ ਹੈ। ਸ਼ਿਵ ਦਰਸ਼ਨ ਜੀ ਏਸੀਪੀ ਵੈਸਟ, ਉਹਨਾਂ ਨੇ ਆਪ ਆਪਣੇ ਹੱਥੀਂ ਹੀਰੋਇਨ ਬਰਾਮਦ ਕੀਤੀ ਹੈ ਤੇ ਅਸੀਂ ਇੱਥੇ ਪ੍ਰੋਪਰ ਨਾਕਾਬੰਦੀ ਕਰਕੇ, ਕੋਰਡਨ ਆਫ ਕਰਕੇ ਸਰਚ ਆਪਰੇਸ਼ਨ ਹਾਲੇ ਵੀ ਜਾਰੀ ਹੈ। ਸ਼ਾਮ ਤੱਕ ਹੋਰ ਵੀ ਕੋਈ ਉਪਲਬਧੀ ਹੋਏਗੀ ਤਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ। ਤੇ ਜਿਹੜੇ ਆਪਣਾ ਮਾੜੇ ਅਨਸਰ ਨੇ, ਉਹਨਾਂ ਤੇ ਵੀ ਪੂਰੀ ਅੱਖ ਰੱਖ ਰਹੇ ਹਾਂ ਤੇ ਮੋਬਾਈਲ ਫੋਨ ਜਾਂ ਕੋਈ ਹੋਰ ਕੋਈ ਵਸਤੂ ਨਾ ਹੋਏ, ਉਹਦੇ ਬਾਰੇ ਪੂਰੀ ਚੈਕਿੰਗ ਚੱਲ ਰਹੀ ਹੈ ਸਾਡੀ ਜੇਲ੍ਹ ਅਥਾਰਟੀਜ਼ ਨਾਲ ਮਿਲ ਕੇ। ਪੁਲਿਸ ਸਟੇਸ਼ਨ ਦੇ ਏਰੀਆ ਦੇ ਗੁਰੂ ਕੀ ਵਡਾਲੀ ਵਿੱਚ ਅਸੀਂ ਕੈਸੋ ਆਪਰੇਸ਼ਨ ਕੀਤਾ ਹੈ। 53 ਵਹੀਕਲਸ ਅਸੀਂ ਚੈੱਕ ਕੀਤੇ ਹੈ। ਉਸ ਤੋਂ ਇਲਾਵਾ 50 ਤੋਂ ਉੱਪਰ ਅਸੀਂ ਘਰ ਵੀ ਚੈੱਕ ਕੀਤੇ ਹੈ ਤੇ 10 ਬੰਦੇ ਅਸੀਂ ਰਾਉਂਡ ਅਪ ਕੀਤੇ ਹੈ। ਅਸੀਂ 4 ਬੰਦਿਆਂ ਤੇ ਮੁਕੱਦਮਾ ਪਰਚਾ ਦੇਣ ਲੱਗੇ ਹਾਂ, 2 ਪਰਚੇ ਦੇਣ ਲੱਗੇ ਹਾਂ, ਜਿਨ੍ਹਾਂ ਤੋਂ ਸਾਨੂੰ ਹੀਰੋਇਨ ਬਰਾਮਦ ਕੀਤੀ ਹੋਈ ਹੈ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਪਰੇਸ਼ਨ ਵਾਰ ਅਗੇਂਸਟ ਗੈਂਗਸਟਰ ਚੱਲ ਰਿਹਾ ਹੈ, ਉਹਦੇ ਤਹਿਤ ਕਮਿਸ਼ਨਰ police AMRITSAR ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਅੱਜ ਵੱਖ-ਵੱਖ ਟੀਮਾਂ ਬਣਾ ਕੇ ਸੈਂਟਰਲ ਜੇਲ੍ਹ AMRITSAR ਭੇਜੀਆਂ ਨੇ ਤੇ ਅਸੀਂ ਉੱਥੇ ਪੂਰੀ ਚੈਕਿੰਗ ਕਰਾ ਰਹੇ ਹਾਂ ਤੇ ਜਿਹੜੇ ਆਪਣਾ ਮਾੜੇ ਅਨਸਰ ਨੇ ਉਹਨਾਂ ਤੇ ਵੀ ਪੂਰੀ ਅੱਖ ਰੱਖ ਰਹੇ ਹਾਂ ਤੇ ਮੋਬਾਈਲ ਫੋਨ ਜਾਂ ਕੋਈ ਹੋਰ ਕੋਈ ਵਸਤੂ ਨਾ ਹੋਏ, ਉਹਦੇ ਬਾਰੇ ਪੂਰੀ ਚੈਕਿੰਗ ਚੱਲ ਰਹੀ ਹੈ ਸਾਡੀ ਜੇਲ੍ਹ ਅਥਾਰਟੀਜ਼ ਨਾਲ ਮਿਲ ਕੇ ਤੇ ਆਪਰੇਸ਼ਨ ਸਾਡਾ ਸ਼ਾਮ ਤੱਕ ਚੱਲਦਾ ਰਹੇਗਾ ਤੇ ਜੋ ਵੀ ਆਊਟਕਮ ਨਿਕਲੇਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ। ਮਾਨਯੋਗ police ਕਮਿਸ਼ਨਰ AMRITSAR ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਛੇਹਰਟਾ police ਸਟੇਸ਼ਨ ਦੇ ਏਰੀਆ ਦੇ ਗੁਰੂ ਕੀ ਵਡਾਲੀ ਵਿੱਚ ਅਸੀਂ ਕੈਸੋ ਆਪਰੇਸ਼ਨ ਕੀਤਾ ਹੈ ਤੇ ਇੱਥੇ ਅਸੀਂ ਆਪਣਾ 53 ਵਹੀਕਲਸ ਅਸੀਂ ਚੈੱਕ ਕੀਤੇ ਹੈ। ਉਸ ਤੋਂ ਇਲਾਵਾ ਅਸੀਂ 50 ਤੋਂ ਉੱਪਰ ਅਸੀਂ ਘਰ ਵੀ ਚੈੱਕ ਕੀਤੇ ਹੈ ਤੇ 10 ਬੰਦੇ ਅਸੀਂ ਰਾਉਂਡ ਅਪ ਕੀਤੇ ਹੈ। ਉਹਨਾਂ ਚੋਂ ਅਸੀਂ 4 ਬੰਦਿਆਂ ਤੇ ਮੁਕੱਦਮਾ ਪਰਚਾ ਦੇਣ ਲੱਗੇ ਹਾਂ, 2 ਪਰਚੇ ਦੇਣ ਲੱਗੇ ਹਾਂ, ਜਿਨ੍ਹਾਂ ਤੋਂ ਸਾਨੂੰ ਹੀਰੋਇਨ ਬਰਾਮਦ ਕੀਤੀ ਹੋਈ ਹੈ। ਸ਼ਿਵ ਦਰਸ਼ਨ ਜੀ ACP West, ਉਹਨਾਂ ਨੇ ਆਪ ਆਪਣੇ ਹੱਥੀਂ ਹੀਰੋਇਨ ਬਰਾਮਦ ਕੀਤੀ ਹੈ ਤੇ ਅਸੀਂ ਇੱਥੇ ਪ੍ਰੋਪਰ ਨਾਕਾਬੰਦੀ ਕਰਕੇ, ਕੋਰਡਨ ਆਫ ਕਰਕੇ ਸਰਚ ਆਪਰੇਸ਼ਨ ਹਾਲੇ ਵੀ ਜਾਰੀ ਹੈ। ਸ਼ਾਮ ਤੱਕ ਹੋਰ ਵੀ ਕੋਈ ਉਪਲਬਧੀ ਹੋਏਗੀ ਤਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਧੰਨਵਾਦ।